ਤਾਂ ਪਾਤਾ। ਹੁਣ ਮੈਂ ਤਾਂ ਕੱਲ ਦੀ ਕੁੜੀ ਆਈ ਐ ਕੁੜੇ, ਫੌਜੀ ਕੇ ਘਰੇ ਹੀ ਬੈਠੀ ਐ, ਲੈ ਇੱਧਰ ਨਹੀਂ ਆਉਂਦੀ ਗੀ। ਲੈ ਸਾਡੇ ਦੱਸ ਕੀ ਜੂਆਂ ਪਈਆਂ ਨਗੀਆਂ ਵੀ ਤੂੰ ਸਾਡੇ ਘਰੇ ਆ ਜਾ। ਉਹੀ ਗੱਲ ਫਿਰ, ਚੰਗਾ ਖਾਣ ਨੂੰ ਚਾਹੀਦਾ ਹੁੰਦਾ ਗਾ, ਮਾੜੇ ਵਾਲੇ ਦੇ ਘਰੇ ਤਾਂ ਕੋਈ ਨਹੀਂ ਆਉਂਦਾ। ਹੁਣ ਮੈਂ ਤਾਂ ਲੈ ਵੇਖ ਲਾ, ਮੈਂ ਤਾਂ ਅੱਜ ਕੰਮ ਵੀ ਛੱਡਿਆ। ਮੈਂ ਤਾਂ ਕਿੰਨੇ ਘਰਾਂ ਦਾ ਵਿਚਾਰਿਆਂ ਦਾ ਗੋਹਾ ਕੂੜਾ ਕਰਦੀ ਸੀਗੀ, ਉਹ ਆਪਦੀ ਦਿਹਾੜੀ ਵੀ ਮਾਰੀ, ਨਾਲੇ ਅੱਜ ਸਾਡੇ ਘਰੇ ਨਹੀਂ ਆਈਗੀ। ਪਤਾ ਨਹੀਂ ਵੀਰ ਇਹਨਾਂ ਨੂੰ ਤਾਂ ਕੀ ਹੋਇਆ ਕੀ ਨਾ ਹੋਇਆ, ਕੀ ਕਿਸੇ ਦਾ ਮਾੜਾ ਕੀਤਾ ਹੈਗਾ ਕੋਈ, ਨਾਲੇ ਮਾੜਾ ਨਹੀਂ ਕੀਤਾ ਗਾ। ਮੈਂ ਤਾਂ ਤਿਆਰ ਤੂਰ ਹੋ ਕੇ ਬੈਠੀ ਸੀਗੀ, ਚੱਲ ਤਿਆਰ ਤਾਂ ਕੀ ਹੋਈ ਆਂ, ਲੈਤੀ ਤਾਂ ਆਹ ਪਾਟੀ ਚੁੰਨੀ ਹੈਗੀ, ਨਹੀਂ ਚੱਲ ਇਕੱਠੀ ਜਿਹੀ ਕਰਕੇ ਲੈ ਗਈ। ਤੇ ਓਹੋ, ਮੈਂ ਤਾਂ ਉਹੀ ਗੱਲ ਆ ਵੀ ਗਰਾਂ ਵਾਲੇ ਲੀੜੇ ਕੱਢ ਕੇ ਐਵੇਂ ਹੀ ਘਰੇ ਪਾ ਲਏ, ਗਰਾਂ ਵਾਲੇ ਤਾਂ ਕਿਹੜੇ ਮੋਰੇ ਤਾਂ ਨਿਕਲੇ ਪਏ ਨੇ। ਚੱਲ ਬੇ ਮਨਾ, ਕੰਮ ਤਾਂ ਕਰ ਲਾ ਆਪਦਾ, ਇਹਨਾਂ ਦਾ ਕੀ ਹੈਗਾ।
ਨੀ ਮੰਮੀ, ਕਿੱਧਰ ਜਾਂਦੀ ਹੈਗੀ?
ਨੀ ਕਿੱਧਰ ਆ ਗਈ ਤੂੰ ਵੀ? ਚੰਗੀਆਂ ਗੁੱਤਾਂ ਗੱਤਾਂ ਕਰਕੇ ਤਿਆਰ ਹੋ ਕੇ ਬੈਠੀ, ਮੈਨੂੰ ਵੀ ਤੁਸੀਂ ਤਿਆਰ ਕਰਤਾ। ਉਹ ਵਿਚਾਰੀਆਂ ਮੈਂ ਤਾਂ ਹਾਰ ਕੇ ਨਹੀਂ ਬਦਲਾ ਕੀਤਾ।
ਆਈ ਨਹੀਂ ਫਿਰ ਭੂਆ?
ਨਹੀਂ ਆਈ ਨਹੀਂ, ਆਪਣੇ ਭੂਆ ਕਿੱਥੋਂ ਆਉਂਦੀ ਹੈ ਕਿ ਆਪਣੇ ਤਾਂ ਜਾਂਦੀ ਜਾਂਦੀ ਆਊਗੀ ਵੀਰ, ਜਾਂਦੀ ਜਾਂਦੀ ਵਿਆਹ ਦਾ ਕਾਰਨ ਆਪਣੇ ਤਾਂ ਸਿੱਟ ਕੇ ਮੁੜੂਗੀ ਉਹ। ਆਪਣੇ ਕਿੱਥੇ ਆਉਂਦੀ ਹੈਗੀ, ਆਪਣੇ ਕੀ ਕੁਛ ਖਵਾਉਣ ਨੂੰ ਹੈਗਾ। ਮੇਰੀ ਗੱਲ ਸੁਣ ਲੈ, ਮੈਂ ਤਾਂ ਜਾ ਕੇ ਨਾਲੇ ਤਾਂ ਦੁੱਧ ਲੈ ਕੇ ਆਈ, ਮੈਂ ਕਿਹਾ ਚੱਲ ਉਹ ਜਾਣੇ, ਨਾਲੇ ਤਾਂ ਜਵਾਕ ਆਏ ਆ ਭਾਈ ਇਹੋ ਜਿਹਾ। ਹੁਣ
ਤੇ ਫਿਰ ਕਿੰਨਾ ਦੇ ਮੰਗ ਕੇ ਲਿਆਈ ਹੈਗੀ?
ਨਹੀਂ ਮੰਗ ਕੇ ਲਿਆਈ, ਜਿਹਦੇ ਗੋਹਾ ਕੂੜਾ ਸਿੱਟਦੀ ਉਹਨਾਂ ਤੋਂ ਮੰਗ ਕੇ ਲਿਆਈ ਆ, ਨਾਲੇ ਅੱਜ ਆਪਦੀ ਦਿਹਾੜੀ ਮਾਰੀ। ਹੋਰ ਉਹ ਜਿਹੜੇ ਲੀੜੇ ਸੀਗੇ ਕੱਲ੍ਹ ਵਾਲੇ ਹਾਰ ਕੇ ਮੈਂ ਪ੍ਰੈਸ ਕਰਕੇ ਸਾਂਭ ਤੇ, ਮੈਂ ਆਖਿਆ ਚੱਲ ਭਾਈ ਉਹ ਕਰ ਲੂੰਗੀ, ਵਿਆਹ ਜਾਂਦੀ ਪਾ ਲੂੰਗੀ ਕੁੜੀ ਦੇ, ਚੱਲ ਕੋਈ ਨਹੀਂ ਦੇਖੀ ਜਾਊਗੀ, ਆ ਜਾਊਗੀ। ਤਾਂ ਮੈਂ ਤਾਂ ਹਾਰ ਕੇ ਹੁਣ ਅੱਜ ਉਹਦੀ ਉਡੀਕ ਉਡੀਕ ਕਰਕੇ ਮੈਂ ਤਾਂ ਨਹਾਤੀ ਧੋਤੀ ਸੀਗੀ, ਮੈਂ ਕਿਹਾ ਚੱਲ ਘਰੇ ਰਹਿ ਪੈਣੀ ਹੈਗੀ, ਫਿਰ ਕਹਿ ਦੂਗੀ ਉਹ ਤਾਂ ਉਲਕਤੀ ਮੰਨੀ ਜਾਂਦੀਆਂ ਵੀ ਗੋਹਾ ਕੂੜਾ ਸਿੱਟਦੀ ਫਿਰਦੀ ਐ। ਐਂ ਤਾਂ ਦੇਖਦੀਆਂ ਨਹੀਂ ਗੀਆਂ ਵੀ ਜੇ ਕੰਮ ਨਾ ਕਰੂਗੀ ਤਾਂ ਖਾਊਗੀ ਕਿੱਥੋਂ।
ਨੀ ਮੰਮੀ, ਪਾਥੀਆਂ ਦਾ ਵੀ ਚੰਗਾ ਗਹਾਰਾ ਲਾਉਣ ਵਾਲਾ ਨੀ।
ਨਹੀਂ ਗਹਾਰਾ ਤਾਂ ਲਾਤਾ, ਹੁਣ ਤੈਨੂੰ ਪਤਾ ਗਾ ਕਿਹੜਾ ਬਾਲਣ ਹੈਗਾ, ਗੈਸ ਨਹੀਂ ਕੋਈ ਬਾਲਣ ਨੀ ਗਾ।
ਆ ਵੀ ਪਾਥੀਆਂ ਦਾ ਲਾ ਹੀ ਦਿੰਦੇ ਆ।
ਨਹੀਂ ਮੇਰੀ ਗੱਲ ਸੁਣ, ਸਾਰੇ ਗਹਾਰੇ ਲਾਵਾਂਗੇ ਮਚਾਵਾਂਗੇ ਕਾਹਦੇ ਕੀ ਰੋਟੀਆਂ ਨਾ ਕਿੱਥੋਂ ਪਕਾਵਾਂਗੇ? ਤੂੰ ਤੇਰੀ ਵੀ ਜਮਾ ਹੱਦ ਹੋਈ ਪਈ ਹੈਗੀ। ਕੁਛ ਤਾਂ ਇੱਕ ਗਹਾਰਾ ਹਾਰ ਕੇ ਵੇਚਤਾ, ਮੈਂ ਤਾਂ ਹਾਰ ਕੇ ਚਾਰ ਡੱਕੇ ਚੁੱਕ ਲਿਆਉਣੀ ਹੁੰਦੀ ਹੈਗੇ ਤੇ ਰੋਟੀਆਂ ਪਕਾ ਲੈਣੀਆਂ ਪਾਥੀਆਂ ਲਾ ਕੇ। ਹੋਰ ਭੈਣੇ ਵਧਗਾ, ਚੱਲ ਆਪਦਾ ਡੰਗ ਘਰੇ ਲਹੀ ਜਾਂਦਾ ਗਾ।
ਚੱਲ ਚੰਗਾ, ਤੂੰ ਰੋਟੀਆਂ ਪਕਾ ਲਾ।
ਨਹੀਂ ਮੇਰੀ ਗੱਲ ਸੁਣ ਲੈ, ਇਹੀ ਗੱਲਾਂ ਭਾਈ ਤੇਰੀ ਭੂਆ ਨੂੰ ਨਾ ਦੱਸੀ ਜਾਈਂ ਹੁਣ ਕਿਤੇ।
ਚੰਗਾ।
ਆਹੋ, ਤਾਂ ਊਂ ਨੀ ਖਹਿੜਾ ਛੱਡਦੀਆਂ ਹੈਗੀਆਂ, ਆਪਾਂ ਨੀ ਦੱਸਦੀਆਂ ਦੁਸਦੀਆਂ। ਨਹੀਂ ਮੈਂ ਤਾਂ ਬੱਕਰੀਆਂ ਜੀਆਂ ਕੱਲ੍ਹ ਆਖਿਆ ਸੀ ਭਾਈ ਨੂੰ, ਉਹ ਤਾਂ ਭੋਆ ਦੇ ਭਾਅ ਭਾਲਦਾ ਸੀ ਭੈਣੇ, ਫਿਰ ਮੈਂ ਤਾਂ ਦਿੱਤੀਆਂ ਨਹੀਂ ਹੈਗੀਆਂ ਹਾਰ ਕੇ।
ਚੰਗਾ ਹੋ ਗਿਆ ਤੂੰ ਦਿੱਤੀਆਂ ਨਹੀਂ ਆ।
ਨਹੀਂ ਆ ਜਾ ਤੂੰ, ਫੇਰ ਆਖਣਗੇ ਬਿੰਦ ਕੁ ਪਿੱਛੋਂ ਸਾਡੇ ਘਰੇ ਆ ਜਾਂਦੀ ਹੈਗੀ। ਰੋਟੀ ਟੁੱਕ ਦੇ ਟਾਈਮ ਤੇ ਨਾ ਜਾਇਆ ਕਰੋ। ਹੁਣ ਮੈਨੂੰ ਤਾਂ ਮਿਲੇ ਨਾ ਮਿਲੇ, ਤੁਹਾਡੇ ਜੋਕਰ ਆਟਾ ਤਾਂ ਮੈਂ ਮੰਗ ਕੇ ਲੈ ਕੇ ਹੀ ਆਉਣੀ ਹੈਗੀ।
ਜਾਇਆ ਨਾ ਕਰੋ ਵੀਰ, ਇਸ ਵੇਲੇ ਨਾ ਅਗਲੇ ਦੇ ਘਰੇ ਜਾਇਆ ਕਰੋ, ਮੈਂ ਤੁਹਾਨੂੰ ਦੱਸ ਦਿਆਂ ਨਾਲੇ।
ਚੰਗਾ।
ਆਹੋ, ਆ ਜਾ ਹੁਣ ਰੋਟੀ ਪਕਾ ਜੇ। ਮੈਂ ਆਟਾ ਊਟਾ ਲੈ ਕੇ ਆਈ ਸੀਗੀ, ਮੈਂ ਆਖਿਆ ਚੱਲ ਭਾਈ ਆਪ ਤਾਂ ਡੰਗ ਚੌਲ ਚੂਲ ਖਾ ਕੇ ਲਾ ਲੈਣੇ ਹੈਗੇ। ਹੁਣ ਉਹ ਆਈ ਹੈਗੀ ਕੁੜੀ, ਮੈਂ ਤਾਂ ਫੇਰ ਵੀ ਕਦਰ ਕਰਦੀ ਹਾਂ ਭਾਈ, ਮੇਰੀ ਤਾਂ ਕਰਦੀਆਂ ਨਹੀਂ ਕਦਰ, ਸਿੱਧੀ ਜੀ ਗੱਲ ਹੈ। ਆ ਜਾ ਕੇ ਹੁਣ ਰੋਟੀ ਪਾਣੀ ਦਾ ਪ੍ਰਬੰਧ ਕਰ ਲਵੇ। ਆਟਾ ਕਿੱਥੇ ਸੀਗਾ? ਆਟਾ ਲੈ ਕੇ ਆਈ ਆ ਵੀਰ।
ਅੱਛਾ।
ਹੋਰ ਮੈਨੂੰ ਤਾਂ ਐ ਸੀਗਾ, ਮੈਂ ਆਖਿਆ ਇਹ ਤਾਂ ਊਂ ਨਹੀਂ ਖਹਿੜਾ ਸੜਦੀ ਗੀ, ਤੇ ਮੈਂ ਆਖਿਆ ਚੱਲ ਕੋਈ ਨਹੀਂ, ਫਿਰ ਆਪਾਂ ਹੁਣ ਇਹਨੂੰ ਤਾਂ ਕੀ ਦੱਸੀ ਜਾਈਏ ਵੀ ਸਾਡੇ ਆਟਾ ਹੈਗਾ ਕਿ ਨਹੀਂ। ਨਹੀਂ ਚੱਲ ਐਂ ਕਰੀ ਕੁੜੀਏ, ਮੈਂ ਭਾਂਡੇ ਜਿਹੇ ਮਾਂਜ ਕੇ ਰੋਟੀ ਪਕਾ ਲੂੰਗੀ, ਤੇ ਤੁਸੀਂ ਐਂ ਕਰਿਓ, ਜੈ ਨੂੰ ਖਾਵੇ, ਨਹੀਂ ਆਪਣੇ ਘਰੇ ਆਉਂਦੀ ਤਾਂ ਨਾ ਆਵੇ, ਆਪਾਂ ਨੂੰ ਕੋਈ ਨੀ ਗਾ। ਫਿਰ ਮੈਂ ਤਾਂ ਹੁਣ ਸਮਾਂ ਆਟਾ ਊਟਾ ਲਿਆ ਕੇ ਤਿਆਰੀ ਕਰ। ਗੱਲ ਸੁਣ ਲਾ, ਐਂ ਕਰੀ ਫਿਰ, ਚੱਲ ਨਹੀਂ ਆਉਂਦੀ ਨਾ ਆਵੇ, ਫਿਰ ਤੁਸੀਂ ਤਾਂ ਰੱਜ ਕੇ ਢਿੱਡ ਭਰ ਲਓਗੇ, ਚੱਲ ਤੁਹਾਡਾ ਤਾਂ ਮੈਂ ਢਿੱਡ ਭਰ ਹੀ ਦੇਵਾਂਗੀ। ਹੋਰ ਵਿਚਾਰੀਆਂ ਨੇ ਅੱਜ ਆਪ ਪੋਚੇ ਲਾਏ, ਤੇ ਉਹ ਮੈਨੂੰ ਕਹਿੰਦੀਆਂ ਸੀ ਤੂੰ ਆਈ ਨਹੀਂ ਪੋਚੇ ਲੈਣ। ਮੈਂ ਆਖਿਆ ਵੀਰੇ ਮੈਂ ਪੋਚਾ ਲਾਉਣ ਕਿੱਥੋਂ ਆਵਾਂ, ਮੈਂ ਕਿਹਾ ਸਾਡੇ ਤਾਂ ਮੇਰੀ ਨਣਦ ਆਈ ਹੋਈ ਹੈਗੀ ਵਿਆਹ ਦੇਣ। ਕਹਿੰਦੀਆਂ ਇੰਨੇ ਦਿਨ ਵਿਆਹ ਦੇਣ? ਮੈਂ ਕਿਹਾ ਭਾਈ ਵੱਡੇ ਘਰਾਂ ਦੇ ਵੱਡੇ ਕੰਮ, ਉਹ ਤਾਂ ਆਈ ਭਾਈ ਵਿਆਹ ਦੇਣ ਖਾਸੇ ਦਿਨ ਆਉਂਦੀਆਂ ਨੇ।
ਮੰਮੀ ਦੀਆਂ ਰੋਟੀਆਂ ਹੀ ਪਈਆਂ ਸੀਗੀਆਂ, ਖਾ ਤੂੰ ਛੱਡਦਾ ਕਿ ਫਿਰ ਤੂੰ ਖਾ ਲੇਂਗੀ?
ਨਹੀਂ ਖਾਲ ਕੇ ਛੱਡਦੇ, ਹੋਰ ਕੀ ਹੈ, ਮੈਂ ਖਾ ਲੂੰਗੀ ਤਾਂ ਕੋਈ ਨਹੀਂ। ਚੱਲ ਕੋਈ ਨਹੀਂ, ਅੱਜ ਤਾਂ ਲਿਆਂਦਾ ਹੀ ਆਟਾ, ਅੱਜ ਤਾਂ ਸੱਜਰੀਆਂ ਖਾਵਾਂਗੇ। ਮੇਰੀ ਗੱਲ ਸੁਣ, ਜੇ ਆ ਗਏ ਤੁਸੀਂ ਭਾਈ ਅੱਧਾ ਚੌਲਾਂ ਨਾਲ ਢਿੱਡ ਭਰ ਲਿਓ, ਫਿਰ ਹੋਰ ਕੀ ਹੈ। ਤੜਕੇ ਵੀ ਉਹਨਾਂ ਨੂੰ ਕੁਛ ਨਹੀਂ ਦੱਸਣਾ ਵੀ ਸਾਡੇ ਆਟਾ ਹੈਗਾ ਸੀ ਕਿ ਨਾ, ਉਹ ਕਿਹੜਾ ਢਿੱਡ ਫਰੋਲ ਕੇ ਦੇਖ ਲੈਣਗੇ।
ਠੀਕ ਆ।
ਆਹੋ।
ਚੰਗਾ, ਤੂੰ ਭਾਂਡੇ ਮਾਂਜ ਲਾ।
ਨਹੀਂ ਭਾਂਡੇ ਮਾਂਜਦੀ ਆ ਮੈਂ, ਹੁਣ ਤਾਂ ਨਹੀਂ ਕੋਈ ਕੀ ਰੱਬ ਨੇ ਜ਼ਿੰਦਗੀ ਦਿੱਤੀ ਹੈਗੀ। ਉਹ ਭਾਂਡੇ ਮਾਂਜ ਹੀ ਦਿੰਦੀ ਆ। ਚੱਲ ਤੂੰ ਐ ਕਰ, ਬਿੰਦਕ ਮਗਰੋਂ ਨਾ ਜਾ। ਨੀ ਕੀ ਬਣਾਈ ਬੈਠੀਆਂ ਸੀਗੀਆਂ ਖਾਣ ਨੂੰ?
ਇੱਕ ਤਾਂ ਖੀਰ ਬਣਾਈ ਬੈਠੀਆਂ ਸੀਗੀਆਂ।
ਅੱਛਾ।
ਤੇ ਇੱਕ ਉਹ ਕੜਾਹ ਬਣਾਈ ਬੈਠੀਆਂ ਸੀਗੀਆਂ, ਤੇ ਇੱਕ ਉਹ ਨਹੀਂ ਹੁੰਦਾ ਪੀਜ਼ਾ।
ਅੱਛਾ।
ਉਹ ਲਈ ਬੈਠੀਆਂ ਸੀਗੀਆਂ, ਇੱਕ ਬਰਗਰ।
ਨਹੀਂ ਮੈਂ ਤਾਂ ਨਾਂ ਹੀ ਸੁਣਿਆ ਉਹਨਾਂ ਦਾ ਅੱਜ ਤੱਕ। ਨਹੀਂ ਕਹੇ ਜਿਹੇ ਹੁੰਦੇ ਖਾਣ ਚ ਵਧੀਆ ਹੋਣਗੇ।
ਨਾਲੇ ਉਹ ਮਿੱਠੀਆਂ ਵੀ ਆਹ ਵੀ ਲਈ ਫਿਰਦੀਆਂ ਸੀਗੀਆਂ, ਮਿਲਕ ਕੇਕ, ਬਰਫੀ।
ਅੱਛਾ ਭੈਣੇ, ਉਹਦੇ ਘਰ ਵਾਲੇ ਕੋਲ ਵਾਧੂ ਪੈਸੇ ਹੈਗੇ, ਉਹ ਤੇਰੇ ਪਿਓ ਦੀ ਕਮਾਈ ਤੇ ਫੌਜੀ ਲੱਗਿਆ ਸੀਗਾ, ਤੇ ਉਹਨੂੰ ਭਾਈ ਗੱਲਾਂ ਆਉਂਦੀਆਂ। ਦੇਖ ਲਾ ਐਡੀ ਮਾੜੀ ਹੈਗੀ, ਹੱਥ ਤੇ ਥੁੱਕਣ ਨਹੀਂ ਦਿੰਦੀ, ਐਂ ਨਹੀਂ ਦੇਖਦੀ ਵੀ ਇਹਦਾ ਬੰਦਾ ਕਮਾਈ ਕਰਦਾ ਸੀ ਫੇਰ ਹੀ ਮੇਰੇ ਘਰ ਵਾਲਾ ਨੌਕਰੀ ਲੱਗਿਆ। ਤੇਰੇ ਪਿਓ ਨੇ ਤਾਂ ਕਮਾਈ ਕਰ ਕਰਕੇ ਪੜ੍ਹਾ ਪੜ੍ਹਾ ਕੇ ਫੌਜੀ ਲਾਇਆ ਸੀ ਉਹਨੂੰ। ਇਹਨਾਂ ਨੂੰ ਐਡੀ ਸੂਹ ਹੈ ਹੀ ਨਹੀਂ ਗੀ ਵੀ ਐਂ ਤਾਂ ਨਹੀਂ ਹੁਣ, ਐਂ ਤਾਂ ਹੋਣਾ ਨੀ ਗਾ, ਐਂ ਤਾਂ ਭਾਈ ਤੇਰਾ ਚਾਚਾ ਵੀ ਕਿਸੇ ਕੰਮ ਦਾ ਹੈ ਹੀ ਨਹੀਂ ਗਾ। ਉਹ ਐਂ ਕਹਦੇ ਵੀ ਮੈਨੂੰ ਵੀ ਫਿਰ ਮੇਰੇ ਭਰਾ ਨੇ ਫੌਜੀ ਲਾਇਆ ਸੀਗਾ, ਤੇ ਫੇਰ ਕੀ ਹੁੰਦਾ, ਵਿਆਹ ਜਾਵਾਂਗੇ ਇਕੱਠੇ, ਵੀ ਇਹਦੇ ਜਵਾਕਾਂ ਨੂੰ ਮੈਂ ਕੋਈ ਲੀੜਾ ਜੋੜਾ ਲੈ ਕੇ ਦੇ ਦਾਂ। ਕੋਈ ਨੀ ਤੁਸੀਂ ਫਿਕਰ ਨਾ ਕਰੋ, ਭਾਵੇਂ ਮੇਰੀ ਜਾਨ ਲੱਗ ਜੇ, ਮੈਂ ਪਿੱਛੇ ਨਹੀਂ ਹਟਦੀ, ਤੁਹਾਨੂੰ ਵੀ ਲੀੜੇ ਜੋੜੇ ਬਰਾਬਰ ਦੇ ਪਵਾ ਕੇ ਲੈ ਕੇ ਆਊਂਗੀ। ਕੋਈ ਨਹੀਂ ਕੋਈ ਨੀ, ਮੈਂ ਤਾਂ ਆਪ ਕੋਈ ਸਵਾਉਂਦੀ ਨੀ ਗੀ, ਮੈਂ ਤਾਂ ਉਹਦੇ ਜਾਗੋ ਵਾਲੇ ਦਿਨ ਆਹ ਲੈ ਜੂੰਗੀ ਪਾ ਕੇ, ਕੁਛ ਨਹੀਂ ਹੁੰਦਾ, ਪ੍ਰੈਸ ਕਰਕੇ ਉਹੇ ਜਿਹੇ ਬਣ ਜਾਣਗੇ। ਪਾਟੇ ਫੁੱਟਿਆਂ ਨੂੰ ਕੁਛ ਨਹੀਂ ਦੇਖਦਾ ਉੱਥੇ ਕੋਈ। ਚੁੰਨੀ ਹੈਗੀ, ਚੁੰਨੀ ਹੋਰ ਲੈ ਲੂੰਗੀ ਮੈਂ।
ਨਹੀਂ ਮੰਮੀ, ਪਕਾ ਲਾ ਰੋਟੀਆਂ, ਸੱਚ ਅੱਜ ਭਰਿੰਡੀਆਂ ਦੀ ਦਾਲ ਧਰੀ ਹੈਗੀ।
ਨੀ ਚੁੱਪ ਕਰ ਜਾ, ਆ ਤੇਰੇ ਦੂਜੇ ਭੈਣ ਭਰਾਵਾਂ ਨੂੰ ਵੀ ਰੀਸ ਲੱਗ ਜੂ ਭਰਿੰਡੀਆਂ ਦੀ ਦਾਲ ਦੀ। ਮੈਂ ਤਾਂ ਤੇਰੀ ਭੂਆ ਵਾਸਤੇ ਹੀ ਬਣਾਈਆਂ ਸੀ, ਕੱਲੀ ਵਾਸਤੇ ਭਰਿੰਡੀਆਂ ਦੀ ਦਾਲ।
ਤੇ ਫਿਰ ਕਿੰਨੀਆਂ ਕੁ ਮਹਿੰਗੀਆਂ ਆਈਆਂ?
ਨੀ ਬਾਹਲੀਆਂ ਮਹਿੰਗੀਆਂ ਆਈਆਂ ਨੇ ਭੈਣੇ, ਮੇਰੀ ਤਾਂ ਇੱਕ ਗੋਹੇ ਕੂੜੇ ਦੀ ਦਿਹਾੜੀ ਭਰਿੰਡੀਆਂ ਤੇ ਹੀ ਲੱਗ ਗਈ। ਮੈਂ ਤਾਂ ਮਸਾਂ 10 ਘਰਾਂ 'ਚ ਜਾ ਕੇ ਮਿੰਨਤਾਂ ਕੱਢ ਕੇ ਤਾਂ ਪੈਸੇ ਮੰਗ ਕੇ ਲੈ ਕੇ ਆਈ ਹਾਂ। ਹੋਰ ਕੀ ਕਰਾਂ ਫਿਰ ਹੁਣ? ਮੈਨੂੰ ਮਾਂਜ ਲੈਣ ਦੇ ਭਾਂਡੇ। ਨੀ ਕੀ ਭੈਣੇ, ਤੜਕੇ ਦੀ ਆਪਦੀਆਂ ਸਾਫ਼ ਸਫਾਈਆਂ ਕਰਦੇ ਫਿਰਦੇ ਆ, ਕਦੇ ਕੱਪੜੇ ਧੋ ਲਏ, ਕਦੇ ਕੱਪੜੇ ਧੋਤੇ ਪਾ ਲਏ। ਹੁਣ ਪਤਾ ਕੀ ਆਖੂਗੀ ਆ ਕੇ? ਹੁਣ ਆਏਂ ਨਹੀਂ ਕਹਿੰਦੀ, ਪਹਿਲਾਂ ਤਾਂ ਐਂ ਕਹਿ ਦਿੰਦੀ ਤੁਸੀਂ ਨਹਾਉਂਦੇ ਧੋਂਦੇ ਨਹੀਂ, ਵੀ ਨਹਾਂਦੇ ਧੋਂਦੇ ਅਸੀਂ ਸਵਾਹ, ਅਸੀਂ ਤਾਂ ਸਾਰਾ ਦਿਨ ਦਿਹਾੜੀਆਂ 'ਚ ਸਾਡਾ ਟਾਈਮ ਟੱਪ ਜਾਂਦਾ ਗਾ। ਤੁਸੀਂ ਤਾਂ ਭਾਈ ਮੁਲਾਜ਼ਮ ਲੱਗੇ, ਤੁਸੀਂ ਤਾਂ ਸਾਰਾ ਦਿਨ ਨਹਾਤੇ ਧੋਤੇ ਰਹਿੰਦੇ ਹੋਗੇ। ਹੋਰ ਹੁਣ ਇੱਕ ਤਾਂ ਮੈਂ ਨਹਾਉਣ ਵਾਲੇ ਦੇ ਵਿੱਚ ਸਾਬਣ ਧਰੀ ਆ ਲਿਆ ਕੇ, ਹੋਰ ਕੀ ਕਰਾਂ, ਗੁਸਲਖਾਨੇ ਦੇ ਵਿੱਚ ਸਾਬਣ ਧਰੀ ਆ ਲਿਆ ਕੇ, ਉਹ ਤਾਂ ਵੀ ਨੱਕ ਚੜਾਊ, ਤੁਸੀਂ ਤਾਂ ਸਾਬਣਾਂ ਵੀ ਚੱਜ ਦੀਆਂ ਨਹੀਂ ਲਿਆਉਂਦੇ, ਫਿਰ ਕਹਿ ਦਿੰਦੀ ਹੈ।
ਚੰਗਾ ਤੂੰ ਭਾਂਡੇ ਮਾਂਜ ਲੈ, ਜੇ ਉਹ ਆ ਗਈ ਨਾ ਇਹ ਕਹਿ ਦੂਗੀ ਐਡਾ ਭਾਂਡਿਆਂ ਦੇ ਢੇਰ ਲਾਈ ਫਿਰਦੀਆਂ ਸੀਗੀਆਂ।
ਹੋਰ ਪੁੱਛਣਾ ਨਹੀਂ, ਆਏ ਪਰਖ ਨਹੀਂ ਪਾਉਂਦੀ ਵੀ ਮੇਰੀ ਦਾਦੀ, ਵੀ ਮੇਰੀ ਨਾ ਮਾਂ ਨੂੰ ਬੁਲਾ ਤੇਰੀ ਦਾਦੀ ਨੂੰ, ਵੀ ਇੱਧਰ ਰੋਟੀ ਪਾਣੀ ਇਹ ਦਿੰਦੇ ਸੀਗੇ, ਖਵਾਉਂਦੇ ਸੀਗੇ। ਉਦੋਂ ਤਾਂ ਉਦੋਂ ਵੀ ਫੌਜਣ ਚੰਗੀ ਸੀਗੀ, ਅੱਜ ਵੀ ਫੌਜਣ ਚੰਗੀ ਹੈਗੀ। ਫੌਜਣ ਦਾ ਦੱਸ ਪਤਾ ਨਹੀਂ ਕੀ ਟੱਲ ਰਮਕਦੇ। ਹੋਰ ਕੀ ਕਰਕੇ, ਚੱਲ ਨਹੀਂ ਕੁਛ ਨਹੀਂ ਹੁੰਦਾ ਗਾ, ਕਵੇਲਾ ਹੋਈ ਜਾਂਦਾ ਗਾ। ਮੈਂ ਨਾ ਰੋਟੀ ਪਕਾ ਕੇ ਦਿੰਨੀ ਹੈਗੀ, ਆਉਣਾ ਹੋਇਆ ਆ ਜੂਗੀ। ਬਸ ਕੋਈ ਨਹੀਂ, ਆਪਾਂ ਤਾਂ ਪੂਰੀਆਂ ਪੂਰੀਆਂ ਲਾ ਕੇ ਖਾ ਲਗੇ। ਪਰ ਭੈਣ ਮੈਂ ਐ ਸੰਸਾ ਕਰਦੀ ਆਂ, ਆਪਣੇ ਕਿਹੜਾ ਗਏ ਸੀਗਾ, ਦੋ ਡੱਕੇ ਚੁੱਕ ਕੇ ਲਿਆਈ ਹੈਗੀ। ਹਜੇ ਤਾਂ ਵਿਚਾਰੀਆਂ ਚੰਗੀਆਂ ਰਹਿੰਦੀਆਂ, ਵਿਚਾਰੀਆਂ ਆਂਢਣਾ ਗੁਆਂਢਣਾ ਬਹੁਤ ਚੰਗੀਆਂ ਮੇਰੇ ਨਾਲ ਭਾਈ, ਮੈਨੂੰ ਕੋਈ ਚੀਜ਼ ਤੋਂ ਜਵਾਬ ਨਹੀਂ ਦਿੰਦਾ ਵੀ ਵਿਚਾਰੀ ਕੰਮ ਧੰਦਾ ਕਰਦੀ ਹੈਗੀ। ਤੇ ਚੱਲ ਕੋਈ ਨਹੀਂ, 10 ਰੁਪਈਆਂ ਤੋਂ ਵੀ ਕੋਈ ਜਵਾਬ ਨਹੀਂ ਦਿੰਦਾ ਗਾ। ਤੇ ਹੋਰ ਭਾਈ ਆਪਦਾ ਚੱਲ ਡੰਗ ਲਾ
ਹੈਗੀ ਲਾਈਟ।
ਨੀ ਕੀ ਕਰਾਂ, ਚੱਲ ਰੋਟੀਆਂ ਤਾਂ ਦੋ ਲਾ ਲਾਂ, ਜੇ ਇਹਨੂੰ ਖਾਵੇ, ਨਹੀਂ ਆਉਂਦੀ ਨਾ ਆਵੇ। ਵਿਆਹ ਦੇ ਕੇ ਜਾਊਗੀ, ਬਾਰ ਕੇ ਕਾਰਡ ਸਿੱਟ ਕੇ ਜਾਊਗੀ। ਆਪਦੇ ਜਵਾਕ ਵੀ ਭੁੱਖੇ ਮਾਰ ਰੱਖੇ ਹੈਗੇ। ਉਹ ਸੇਰ ਮੰਗ ਕੇ ਆਟਾ ਲਿਆਂਦਾ ਸੀ, ਉਹ ਜਵਾਕ ਆਟੇ ਬੰਨੀ ਝਾਕੀ ਜਾਂਦੇ ਵੀ ਪਕਾ ਕੇ ਦੇਊਗੀ ਮਾਂ। ਰੋਜ਼ ਵਿਚਾਰਿਆਂ ਨੂੰ ਰਿੰਨ ਰਿੰਨ ਕੇ ਚੌਲ ਖਵਾਈ ਜਾਂਦੇ ਆਗੇ। ਚੱਲ ਕੋਈ ਨਹੀਂ, ਐ ਕਰਦੀ ਮੈਂ ਤਾਂ ਦੋ ਰੋਟੀਆਂ ਭਾਈ ਲਾ ਹੀ ਲੈਂਦੀ ਹਾਂ। ਹੋਰ ਤੜਕੇ ਦੀ ਕਦੇ ਕਿਸੇ ਤੋਂ ਕੁਛ ਮੰਗ, ਕਦੇ ਕਿਸੇ ਤੋਂ ਕੁਛ ਮੰਗ, ਤੇ ਇਹਨਾਂ ਨੂੰ ਕੋਈ ਕਦਰ ਹੀ ਹੈ ਨਹੀਂ ਗੀ। ਹੈ ਗਰੀਬੀ ਅਮੀਰੀ ਦੇ ਵਿੱਚ ਕਿੱਡਾ ਫਰਕ ਕਰਦੇ ਹੈਗੇ, ਹੱਦ ਹੋਈ ਖੜੀ ਹੈ ਜਮਾਂ। ਗਰੀਬ ਬੰਦੇ ਨੀ ਕਿਉਂ ਗਰੀਬੀ ਗਰੀਬੀ ਲਾਈ ਹੈ? ਕੋਈ ਨਹੀਂ, ਆਪਦਾ ਕਮਾਈ ਦਾ ਤੇ ਖਾਈ ਦਾ ਗਾ। ਚੱਲ ਕੋਈ ਨਹੀਂ, ਇਹੀ ਦਿਨ ਚੰਗੇ ਆ ਜਾਣਗੇ ਕਦੇ ਆਪਦੇ। ਜੇ ਹੁਣ ਅੱਜ ਇਹਨਾਂ ਦੇ ਬੰਦੇ ਲੱਗੇ ਹੈਗੇ, ਇਹਨਾਂ ਨੂੰ ਕਿੱਡਾ ਮਾਣ ਹੈਗਾ ਵੀ ਆਪਦੇ ਕਦੇ ਧੀਆਂ ਪੁੱਤ ਲੱਗ ਜਾਣਗੇ ਭਾਈ।
ਹਾਂਜੀ, ਮੇਰੇ ਵੱਲੋਂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਧੰਨਵਾਦ ਸਾਰਿਆਂ ਦਾ, ਸਾਡੀ YouTube family ਦਾ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗਦੀ ਹੁੰਦੀ ਹੈ? ਤੁਸੀਂ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਦੱਬ ਕੇ, ਤੇ ਤੁਸੀਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੁਸੀਂ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਲੱਗਦੀਆਂ ਹੁੰਦੀਆਂ ਗੀਆਂ। ਤੇ ਤੁਸੀਂ ਸਾਡੀ ਵੀਡੀਓ ਨੂੰ ਜੇ ਵਧੀਆ ਪਸੰਦ ਕਰਦੇ ਹੋ ਤਾਂ ਤੁਸੀਂ ਸਾਨੂੰ ਦੱਸਿਆ ਕਰੋ, ਫਿਰ ਤੁਹਾਨੂੰ ਅਸੀਂ ਹੋਰ ਇਦੂੰ ਵਧੀਆ ਵੀਡੀਓ ਬਣਾ ਕੇ ਦਿਖਾਇਆ ਕਰਾਂਗੇ। ਤੇ ਕਿਉਂਕਿ ਹੁਣ ਮੁੰਡੇ ਕੁੜੀਆਂ ਲਿਆ ਕਰਾਂਗੇ, ਜਦੋਂ ਸਾਡੀ ਇਨਕਮ ਆਉਣ ਲੱਗ ਗਈ, YouTube ਤੋਂ ਪੈਸੇ ਆਉਣ ਲੱਗ ਗਏ, ਤੇ ਫਿਰ ਅਸੀਂ ਹੋਰ ਵੱਡੀਆਂ ਸਟੋਰੀਆਂ ਬਣਾਇਆ ਕਰਾਂਗੇ। ਹੁਣ ਤਾਂ ਜੀ ਸਾਡਾ ਤਾਂ ਹਜੇ ਟਾਈਮ ਪਾਸ ਹੀ, ਅਸੀਂ ਭੂਆ ਭਤੀਜੀ ਕਰ ਲੈਨੇ ਆ। ਤੇ ਤੁਸੀਂ ਸਾਡੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਐਸੇ ਲੋਟ ਹੀ ਸਾਡੀਆਂ ਵੀਡੀਓ ਨੂੰ ਤੁਸੀਂ ਪਿਆਰ ਦਿੰਦੇ ਰਹੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।